ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸਾਡੇ ਪਿੰਡ ਵਾਲੇ ਦੋ ਕਮਰਿਆਂ ਮੂਹਰੇ ਪੱਕਾ ਵਿਹੜਾ ਸੀ, ਜਿਸ ਦੇ ਇੱਕ ਪਾਸੇ ਕੰਧੋਲੀ ਸੀ, ਜਾਣੀ ਚੁੱਲ੍ਹਾ ਚੌਂਕਾ ਸੀ। ਉਸੇ ਵਿਹੜੇ ਵਿੱਚ ਅਸੀਂ ਗਰਮੀਆਂ ਵਿੱਚ ਰਾਤ ਨੂੰ ਮੰਜੀਆਂ ਡਾਹ ਕੇ ਸੌਂਦੇ ਸੀ। ਉਸ ਦਿਨ ਰੋਟੀ ਟੁੱਕ ਤੋਂ ਵਿਹਲੀ ਹੋ ਕੇ ਮੇਰੀ ਮਾਂ ਕਮਰੇ ਵਿੱਚ ਲਾਲਟਨ ਦੀ ਰੋਸ਼ਨੀ ਵਿੱਚ ਕੋਈ ਕੰਮ ਕਰਨ ਲੱਗ ਪਈ। ਸ਼ਾਇਦ ਚਰਖਾ ਚਰਖਾ ਕੱਤਦੀ ਸੀ ਜਾਂ ਕੱਪੜੇ ਤੈਅ ਕਰਦੀ ਸੀ, ਮੇਰੇ ਯਾਦ ਨਹੀਂ, ਕਿਉਂਕਿ ਮੈਂ ਉਦੋਂ ਬਹੁਤ ਛੋਟਾ ਸੀ, ਤੀਜੀ ਚੌਥੀ 'ਚ ਪੜ੍ਹਦਾ ਹੋਵਾਂਗਾ। ਅਸੀਂ ਤਿੰਨੇ ਭੈਣ ਭਰਾ ਬਾਹਰ ਮੰਜੀਆਂ ਤੇ ਸੌਣ ਦੀ ਕੋਸ਼ਿਸ਼ ਕਰ ਰਹੇ ਸੀ। ਜੰਗਲੇ ਵਿੱਚ ਦੀ ਲਾਲਟਨ ਦੀ ਥੋੜ੍ਹੀ-ਥੋੜ੍ਹੀ ਰੋਸ਼ਨੀ ਬਾਹਰ ਆਉਂਦੀ ਸੀ। ਅੱਧ ਹਨੇਰੇ ਕਾਰਨ ਸਾਨੂੰ ਨੀਂਦ ਨਹੀਂ ਸੀ ਆ ਰਹੀ। ਮੈਂ ਮੇਰੀ ਮਾਂ ਨੂੰ ਅੰਦਰੋਂ ਬੁਲਾਉਣ ਗਿਆ ਕਿ ਉਹ ਬਾਹਰ ਆ ਕੇ ਸਾਡੇ ਕੋਲ ਸੌਂ ਜਾਵੇ, ਪਰ ਉਸ ਦਾ ਇਰਾਦਾ ਕੰਮ ਮੁਕਾ ਕੇ ਹੀ ਆਉਣ ਦਾ ਸੀ। ਉਸ ਨੂੰ ਬੁਲਾਉਣ ਗਿਆ, ਉਹ ਬਸ ਪੰਜ ਮਿੰਟ ਪੰਜ ਮਿੰਟ ਕਰਦੀ ਰਹੀ। ਕੰਮ ਮੁਕਾ ਕੇ ਮੇਰੀ ਮਾਂ ਨੇ ਕਮਰੇ ਦਾ ਅਰਲ ਲਾਈਟ ਅਰਲ ਲਾਈ ਲਾਲਟਨ ਦੀ ਬੱਤੀ ਨੀਵੀਂ ਕਰਕੇ ਸਾਡੇ ਕੋਲ ਸੌਣ ਹੀ ਲੱਗੀ ਸੀ, ਪਰ ਮੰਜੇ ਤੇ ਮੈਨੂੰ ਨਾ ਦੇਖ ਕੇ ਉਹ ਘਬਰਾ ਗਈ। ਉਸ ਨੇ ਇੱਧਰ-ਉੱਧਰ ਵੇਖਿਆ, ਫਿਰ ਉਸ ਨੇ ਲਾਲਟਨ ਦੀ ਬੱਤੀ ਉੱਚੀ ਕੀਤੀ, ਮੈਨੂੰ ਆਸੇ-ਪਾਸੇ ਦੇਖਿਆ, ਨਾਲ ਹੀ ਬਣੀ ਖੂਹੀ ਵਾਲੀ ਲੈਟਰੀਨ 'ਚ ਵੀ ਨਿਗਾਹ ਮਾਰੀ, ਇੱਕ ਅੱਧੀ ਆਵਾਜ਼ ਵੀ ਮਾਰੀ, ਪਰ ਕੋਈ ਹੁੰਗਾਰਾ ਨਾ ਵੇਖ ਕੇ ਉਹ ਹੋਰ ਵੀ ਘਬਰਾ ਗਈ। ਉਸ ਨੇ ਵੇਖਿਆ ਕਿ ਘਰ ਦੇ ਮੇਨ ਗੇਟ ਨੂੰ ਵੀ ਅੰਦਰੋਂ ਤਾਲਾ ਲੱਗਿਆ ਹੋਇਆ ਹੈ। ਫਿਰ ਅਚਾਨਕ ਉਸ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਮੈਂ ਖੜ੍ਹਾ-ਖੜ੍ਹਾ ਹੀ ਪਲੰਘ ਤੇ ਸਿਰ ਸੁੱਟੀ ਸੌਂ ਰਿਹਾ ਸੀ। ਉਸ ਦੇ ਸਾਹ ਵਿੱਚ ਸਾਹ ਆਇਆ। ਉਸ ਨੇ ਮੈਨੂੰ ਚੁੱਕ ਕੇ ਬਾਹਰ ਮੰਜੇ ਤੇ ਪਾ ਦਿੱਤਾ। ਅਗਲੇ ਦਿਨ ਉਸ ਨੇ ਮੈਨੂੰ ਸਾਰੀ ਗੱਲ ਦੱਸੀ। ਮੇਰੀ ਮੇਰੇ ਮਾਂ ਨੂੰ ਅੰਦਰੋਂ ਬੁਲਾਉਣ ਜਾਣ ਦਾ ਤਾਂ ਯਾਦ ਸੀ, ਬਾਕੀ ਦੀ ਵਾਰਦਾਤ ਬਾਰੇ ਕੋਈ ਜਾਣਕਾਰੀ ਨਹੀਂ ਸੀ। ਉਹ ਰਾਤ ਮੇਰੀ ਮਾਂ ਕਦੇ ਨਾ ਭੁੱਲੀ, ਕਿਉਂਕਿ ਉਹ ਇੱਕ ਮਾਂ ਸੀ ਨਾ। ਸੋ ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ like share ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।